ਪਵਿੱਤਰ ਸਥਾਨ ਦੇ ਉੱਤੋਂ ਜਿਹੜਾ ਇਹ ਮਹਾਨ ਨਗਰ ਕੀਰਤਨ anandpur ਸਾਹਿਬ ਵਾਸਤੇ ਰਵਾਨਾ ਹੋ ਰਿਹਾ। ਇੱਥੋਂ ਦੇ ਸੇਵਾਦਾਰ ਬਾਬਾ ਜੀ ਬੜਾ ਮਹਾਨ ਉਪਰਾਲਾ ਕਰ ਰਹੇ ਆ। ਅੱਜ ਸਾਰੀ ਸੰਗਤ, ਸਾਰੇ ਚੌਹਾਂ ਤਖਤਾਂ ਦੇ ਉੱਤੋਂ ਵੀ ਜਿਹੜਾ ਕੀਰਤਨ, ਮਹਾਨ ਨਗਰ ਕੀਰਤਨ ਜਿਹੜਾ anandpur ਸਾਹਿਬ ਪਹੁੰਚ ਰਿਹਾ। ਮਾਨ ਸਾਹਿਬ ਨੇ, ਸੀਐਮ ਸਾਹਿਬ ਨੇ ਸਾਡਿਆਂ ਨੇ ਬਹੁਤ ਨੇਕ ਉਪਰਾਲਾ ਕੀਤਾ। ਸ਼੍ਰੀਨਗਰ ਤੋਂ ਲੈ ਕੇ ਸਾਰੀਆਂ ਕੋਰਟਾਂ ਦੇ ਉੱਤੋਂ ਪੂਰੇ ਦੇਸ਼ ਨੂੰ ਸੱਦਾ ਦਿੱਤਾ, ਦੇਸ਼ ਵਿਦੇਸ਼ਾਂ ਨੂੰ ਸੱਦਾ ਦਿੱਤਾ। ਔਰ ਇਹ 350 ਸਾਲਾ ਜਿਹੜਾ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਜਿਹੜੀ ਆ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੀ ਇਸ ਸ਼ਹਾਦਤ ਦੇ ਉੱਤੇ ਸਾਰੇ ਮੁਲਕ ਨੂੰ ਇੱਕ ਲੜੀ ਦੇ ਵਿੱਚ ਪਰੋਣ ਦਾ ਕਾਰਜ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਔਰ ਇਹਦੇ ਲਈ ਉਹ ਵਧਾਈ ਦੀ ਪਾਤਰ ਵੀ ਆ। ਔਰ ਮਾਨ ਸਾਹਿਬ ਦਾ ਸਾਰਿਆਂ ਦੇ ਪ੍ਰਤੀ ਪ੍ਰੇਮ ਪਿਆਰ ਤੇ ਸਾਰੀਆਂ ਸਟੇਟਾਂ ਨੂੰ ਜਿਹੜਾ ਸੱਦਾ ਦਿੱਤਾ ਔਰ ਇੱਕ ਮਤਲਬ ਇੱਕ ਲਾਸਾਨੀ ਪ੍ਰੋਗਰਾਮ ਆ, ਇਹ ਇੱਕ ਕਹਿ ਲਓ ਕਿ ਵੀ ਇਤਿਹਾਸਕ ਐਸਾ ਪ੍ਰੋਗਰਾਮ ਹੈ ਜਿਹੜਾ ਬਹੁਤ ਦੇਰ ਤੱਕ ਯਾਦ ਰੱਖਿਆ ਜਾਊਗਾ, ਕਿਉਂਕਿ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਵੀ ਐਸੀ ਹੈ ਜਿਹੜੀ ਸਦੀਆਂ ਤੱਕ ਰਹਿਣੀ ਆ। ਔਰ ਪੰਜਾਬ ਸਰਕਾਰ ਨੇ ਇਹ ਉਪਰਾਲਾ ਵੀ ਜਿਹੜਾ ਉਹ ਬਹੁਤ ਵਧੀਆ ਕੀਤਾ, ਜਿਹਦੇ ਨਾਲ ਅਸੀਂ ਸਾਰੇ ਜੁੜ ਰਹੇ ਹਾਂ। ਔਰ ਕੱਲ੍ਹ ਨੂੰ ਉੱਥੇ ਇੱਕ ਵਿਸ਼ੇਸ਼ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਤੇ ਜਿਹੜਾ ਸਾਡਾ ਸੈਸ਼ਨ ਵੀ ਲੱਗਣ ਜਾ ਰਿਹਾ, ਜਿਹਦੇ ਤੇ ਉਹਨਾਂ ਦੀ ਸ਼ਹੀਦੀ ਦੇ ਬਾਰੇ ਗੱਲ ਕੀਤੀ ਜਾਏਗੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਗੱਜ ਗੱਜ ਕੇ ਜੈਕਾਰੇ ਲਾਵੇ, ਸਾਧ ਸੰਗ ਖੁਸ਼ੀਆਂ ਦੇ ਜੈਕਾਰੇ ਲਾਵੇ, ਬਾਬਾ ਸ੍ਰੀ ਚੰਦ ਜੀ ਦੇ ਮਨ ਨੂੰ ਭਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਕਹੋ ਨਾਨਕ ਕਿਰਪਾ ਕਰੇ, ਕਹੋ ਨਾਨਕ ਕਿਰਪਾ।
ਬੋਲੇ ਸੋ ਨਿਹਾਲ। ਅੱਜ bilga ਸਾਹਿਬ ਤੋਂ ਪਾਵਨ ਪਵਿੱਤਰ ਤਪ ਸਥਾਨ ਬਾਬਾ ਸ੍ਰੀ ਚੰਦ ਜੀ, ਗੁਰੂ ਅਰਜਨ ਦੇਵ ਜੀ ਦੇ ਬਰਾਤੀ, ਜਿਸ ਸਥਾਨ ਤੋਂ ਉਦਾਸੀ ਸੰਪਰਦਾ ਦੇ ਮਹਾਂਪੁਰਖ ਤੇ ਸਾਰੇ ਸਮੂਹ ਜਥੇਬੰਦੀਆਂ, ਸਾਰੇ ਹੀ ਸਭਾਵਾਂ ਨੇ ਰਲ ਕੇ, ਨਗਰ ਨਿਵਾਸੀ, ਇਲਾਕਾ ਨਿਵਾਸੀਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਕਿ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਵਸ ਹੈ ਤੇ ਨਾਲ ਹੀ ਕੱਲ੍ਹ ਨੂੰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਹੈ। ਉਹਦੇ ਸੰਬੰਧ ਦੇ ਵਿੱਚ ਸਾਰੀਆਂ ਸੰਗਤਾਂ anandpur ਸਾਹਿਬ ਦੀ ਧਰਤੀ ਨੂੰ ਨਤਮਸਤਕ ਹੋ ਰਹੀਆਂ ਹਨ। ਅੱਜ ਇਸ ਸਮੇਂ ਨਵਾਂ ਸ਼ਹਿਰ ਤਪ ਸਥਾਨ ਬਾਬਾ ਸ੍ਰੀ ਚੰਦ ਜੀ ਗੁਰਦੁਆਰਾ ਟਾਹਲੀ ਸਾਹਿਬ, ਉੱਥੇ ਬਹੁਤ ਵੱਡਾ ਸੰਗਤਾਂ ਨੇ ਉਪਰਾਲਾ ਕੀਤਾ ਕਿ ਸਾਰੀ ਸੰਗਤ ਨੂੰ, ਪੰਜ ਪਿਆਰਿਆਂ ਨੂੰ ਸਰਪਾਓ, ਗੁਰੂ ਮਹਾਰਾਜ ਜੀ ਦਾ ਸਤਿਕਾਰ ਤੇ ਨਾਲ ਸਾਰੀ ਸੰਗਤ ਦਾ ਸਤਿਕਾਰ ਕੀਤਾ, ਲੰਗਰ ਗੁਰੂ ਕੈ ਅਥਾਹ ਸੇਵਾ ਕੀਤੀ। ਅਸੀਂ ਸਾਰੀਆਂ ਇਲਾਕਾ ਨਿਵਾਸੀਆਂ, ਟਾਹਲੀ ਸਾਹਿਬ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਤੇ ਸਮੂਹ ਜਥੇਬੰਦੀਆਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਇਹ ਮੈਸੇਜ ਦਿੰਦੇ ਹਾਂ, ਇਸ ਨਗਰ ਕੀਰਤਨ ਦੇ ਵਿੱਚ ਜੋ ਇਹ ਸ਼ਤਾਬਦੀ ਮਨਾ ਰਹੇ ਹਨ, ਆਪਾਂ ਨੂੰ ਸਾਰਿਆਂ ਨੂੰ ਜੋ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜੋ ਸ਼ਹਾਦਤ ਦਿੱਤੀ ਆ ਹਿੰਦੂ ਧਰਮ ਨੂੰ ਬਚਾਉਣ ਵਾਸਤੇ, ਤੇ ਉਹਦੇ ਵਿੱਚੋਂ ਸਾਰਿਆਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਸੀ, ਜੋ ਕਿ ਨਗਰ bilga ਨੇ ਉਪਰਾਲਾ ਕੀਤਾ। ਮੈਂ ਉਹਦਾ ਦੇਣ ਨਹੀਂ ਦੇ ਸਕਦਾ। ਫਿਰ ਮੈਂ ਇਹ ਪੁਰਜ਼ੋਰ ਬੇਨਤੀ ਕਰਦਾ, ਜਿੰਨੀਆਂ ਵੀ ਜਥੇਬੰਦੀਆਂ ਜਾਂ ਗੁਰਦੁਆਰੇ, ਮੰਦਰ, ਉਹਨਾਂ ਨੂੰ ਵੀ ਇਹ ਪੁਰਜ਼ੋਰ ਜੰਗੀ ਪੱਧਰ ਤੇ ਜਿਹੜਾ ਸ਼ਤਾਬਦੀ ਮਨਾਉਣੀ ਚਾਹੀਦੀ ਸੀ, ਉਹਦੇ ਵਿੱਚ ਹਰ ਇੱਕ ਨੂੰ ਸ਼ਿਰਕਤ ਕਰਨਾ ਚਾਹੀਦਾ। ਮੈਂ ਜਿੱਥੇ ਵੀ ਦੇਸਾਂ ਪ੍ਰਦੇਸਾਂ ਵਿੱਚ ਇਲਾਕੇ ਨਿਵਾਸੀਆਂ ਨੂੰ ਇਹੋ ਹੀ ਬੇਨਤੀ ਕਰਦਾ, ਇਸ ਨਗਰ ਦੇ ਵਿੱਚ ਸਭ ਤੋਂ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ ਤੇ ਸਾਨੂੰ ਨਤਮਸਤਕ anandpur ਸਾਹਿਬ ਦੀ ਧਰਤੀ ਨੂੰ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ।
ਗੱਜ ਗੱਜ ਕੇ ਜੈਕਾਰੇ ਲਾਵੇ, ਸਾਧ ਸੰਗਤ ਖੁਸ਼ੀਆਂ ਦੇ ਜੈਕਾਰੇ ਗਜਾਵੇ, ਬਾਬਾ ਸ੍ਰੀ ਚੰਦ ਜੀ ਦੇ ਮਨ ਨੂੰ ਭਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਗੱਜ ਗੱਜ ਕੇ ਜੈਕਾਰੇ ਲਾਵੇ, ਸਾਧ ਸੰਗਤ ਖੁਸ਼ੀਆਂ ਦੇ ਜੈਕਾਰੇ ਗਜਾਵੇ, ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਗੱਜ ਗੱਜ ਕੇ ਜੈਕਾਰੇ ਲਾਵੇ, ਸਾਧ ਸੰਗਤ ਖੁਸ਼ੀਆਂ ਦੇ ਜੈਕਾਰੇ ਗਜਾਵੇ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੱਜ ਗੱਜ ਕੇ ਜੈਕਾਰੇ ਲਾਵੇ, ਸਾਧ ਸੰਗਤ ਖੁਸ਼ੀਆਂ ਦੇ ਜੈਕਾਰੇ ਗਜਾਵੇ, ਗੁਰੂ ਗ੍ਰੰਥ ਸਾਹਿਬ ਜੀ ਦੇ ਮਨ ਨੂੰ ਭਾਵੇ, ਫਤਿਹ ਪਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲ ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ
ਜੈ।
ਸਤਿ ਸ੍ਰੀ ਅਕਾਲ।
ਆਪਣੇ ਮਾਪਿਆਂ ਦੀ ਸੇਵਾ, ਅਸੀਂ ਵੀ ਆਪਣੇ ਬਜ਼ੁਰਗਾਂ ਦੀ ਸੇਵਾ ਸੰਭਾਲ, ਕਿਉਂਕਿ
ਆਪਣੇ ਮਾਪਿਆਂ ਦੀ ਸੇਵਾ, ਅਸੀਂ ਵੀ ਆਪਣੇ ਬਜ਼ੁਰਗਾਂ ਦੀ ਸੇਵਾ ਸੰਭਾਲ, ਕਿਉਂਕਿ
ਪਹਿਲੇ ਨੰਬਰ ਤੇ ਜਿਹੜਾ ਬੱਚਾ ਆਇਆ, ਜੋ ਪ੍ਰਸ਼ਨ ਪੁੱਛੇਗਾ, ਉਹ ਮਾਈਕ ਦੇ ਮੁਤਾਬਕ ਉਸੇ ਨੰਬਰ ਤੇ ਜਾ ਕੇ ਬੈਠੇਗਾ, ਉਹਦੇ ਕੋਲੋਂ ਉਹ ਹੀ ਪ੍ਰਸ਼ਨ ਪੁੱਛੇ ਜਾਣਗੇ। ਉਹਦੇ ਦਾ ਹੁਣ ਮੈਂ ਪਹਿਲੇ ਨੰਬਰ ਤੇ ਉਹ ਸਕੂਲ ਦਾ ਬੱਚਾ ਬੁਲਾਵਾਂਗਾ, ਸਰਕਾਰੀ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਲੋਧੀਪੁਰ। ਇਹ ਬੱਚੀ ਜਿਹੜਾ ਵੀ ਸਾਹਮਣਾ ਚੁੱਕੇਗੀ, ਜਿੰਨਾ ਨੰਬਰ ਆਏਗਾ, ਉੱਥੇ ਜਾ ਕੇ ਬੈਠੇਗੀ। ਮਨਜੀਤ ਕੌਰ ਦਾ ਸਿਲੇਬਸ ਚੇਂਜ ਹੋ ਜਾਂਦਾ ਹੈ, ਪਰ ਗੁਰਬਾਣੀ ਦਾ ਸਿਲੇਬਸ ਤਕਰੀਬਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਪਾਵਨ ਬਾਣੀ ਅਤੇ ਸ਼ਲੋਕਾਂ ਦੇ ਵਿੱਚੋਂ ਹੀ ਲਿਆ ਜਾਂਦਾ ਹੈ ਤਕਰੀਬਨ ਜ਼ਿਆਦਾ, ਜਾਂ ਜਪਜੀ ਸਾਹਿਬ ਦਾ ਪਾਠ ਜਿਹੜਾ ਹੈ ਚੌਕੀ ਸਾਹਿਬ ਦੀ ਬਾਣੀ, ਉਹ ਲਿਆ ਜਾਂਦਾ ਹੈ। ਇਸ ਵਾਰ ਜਿਹੜਾ ਜੀਵਨ ਪ੍ਰਸੰਗ ਹੈ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ, ਕਿਉਂਕਿ ਆਪਾਂ ਸ਼ਤਾਬਦੀ ਮਨਾ ਰਹੇ ਹਾਂ, ਗੁਰੂ ਤੇਗ ਬਹਾਦਰ ਸਾਹਿਬ ਜੀ ਸੱਚੇ ਪਾਤਸ਼ਾਹ ਮਹਾਰਾਜ ਦਾ ਜੀਵਨ ਹੀ, ਉਸ ਜੀਵਨ ਦੇ ਵਿੱਚੋਂ ਹੀ ਬੱਚਿਆਂ ਕੋਲ ਸਵਾਲ ਪੁੱਛੇ ਜਾਣਗੇ। ਦੂਸਰੇ ਨੰਬਰ ਤੇ ਬੱਚੇ ਦੀ ਸ਼ੁਰੂਆਤ ਕਰਨੀ ਜ਼ਰੂਰੀ ਹੈ। ਜੇ ਬੱਚੇ ਕੋਲੋਂ ਸ਼ੁਰੂਆਤ ਨਹੀਂ ਹੋਏਗੀ, ਫਿਰ ਦੂਸਰੀ ਟੀਮ ਦੇ ਕੋਲ ਪਹੁੰਚਿਆ ਜਾਏਗਾ, ਪਰ ਦੂਸਰੀ ਟੀਮ ਕੋਲੋਂ ਉਹਦੇ ਕੋਲ ਜਿਹੜੇ ਪ੍ਰਸ਼ਨ ਆਏ ਨੇ, ਉਹ ਪੁੱਛੇ ਜਿਹੜਾ ਜਵਾਬ ਦੇਵੇਗਾ, ਉਹ ਉਹਨਾਂ ਨੂੰ ਦਿੱਤਾ ਜਾਵੇਗਾ। ਆਓ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਹਜ਼ੂਰ ਅਰਦਾਸ ਕਰੀਏ। ਅਰਦਾਸ ਇਹਨਾਂ ਬੱਚਿਆਂ ਲਈ ਵੀ ਹੈ। ਹੁਣ ਇਹਦੇ ਕੋਲ 2 ਨੰਬਰ ਹੀ ਆਉਣਾ ਕਿਉਂਕਿ ਪੰਜਵੇਂ ਨੰਬਰ ਤੇ ਆ ਇਹ ਬੱਚੀ। ਚੱਲਦਾ ਆ ਰਿਹਾ ਹੈ। ਸਤਿਗੁਰੂ ਕਿਰਪਾ ਕਰਨ। ਅਰਦਾਸ ਕਰਦੇ ਹਾਂ, ਗੁਰੂ ਸਾਹਿਬ ਵੀਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਇਹ ਸਮਾਗਮ ਜਿਹੜਾ ਮੈਂ ਇੱਕ ਇੱਕ ਬੱਚੇ।
ਅਖੀਰਲੇ ਪੰਜ ਰਾਗਾਂ ਦੇ ਨਾਮ ਦੱਸੋ। ਸਤਿਨਾਮ ਵਾਹਿਗੁਰੂ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਾਵਨ ਬਾਣੀ ਜਦੋਂ ਅਸੀਂ ਪੜ੍ਹਦੇ ਹਾਂ, ਪਾਵਨ ਸ਼ਲੋਕਾਂ ਨੂੰ, ਸ਼ਬਦਾਂ ਨੂੰ, ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਤੇ ਆਮ ਤੌਰ ਤੇ ਇਹ ਸ਼ਲੋਕ ਸਾਨੂੰ ਜ਼ੁਬਾਨੀ ਯਾਦ ਹੁੰਦਾ, ਮੈਂ ਹਰ ਇੱਕ ਦੱਸਾਂਗਾ। ਤੇ ਸੰਗਤ ਜੀ, ਇਹ ਸ਼ਲੋਕ ਆਉਂਦਾ ਤੇ ਕਿਰਪਾ ਕਰਿਓ, ਆਪ ਜੀ ਦੱਸਣ ਦੀ ਕਿਰਪਾਲਤਾ ਕਰਿਓ। ਗਿਆਨਵਾਨ ਮਨੁੱਖ ਨਾ ਤਾਂ ਕਿਸੇ ਨੂੰ ਧਨ, ਬਲ, ਸਰੀਰ ਬਲ ਜਾਂ ਰਾਜ ਬਲ ਨਾਲ ਡਰਾਉਂਦਾ ਹੈ ਤੇ ਨਾ ਹੀ ਕਿਸੇ ਤੋਂ ਡਰਦਾ ਹੈ। ਅਸਲ ਦੇ ਵਿੱਚ ਉਹ ਗਿਆਨੀ ਹੈ। ਤਾਂ ਸੌਖੇ ਅਰਥਾਂ 'ਚ ਕਹਿ ਦਈਏ, ਆਜੋ ਭਾਈ ਸਾਹਿਬ ਇੱਧਰ ਆਜੋ। ਸੌਖੇ ਅਰਥਾਂ 'ਚ ਕਹਿ ਦਈਏ ਵੀ ਨਾ ਡਰਦਾ ਹੈ, ਨਾ ਡਰਾਉਂਦਾ ਹੈ, ਅਸਲ ਦੇ ਵਿੱਚ ਉਹ ਗਿਆਨਵਾਨ ਮਨੁੱਖ ਹੈ। ਇਸ ਤੋਂ ਬਾਅਦ ਫਿਰ ਬੱਚਿਆਂ ਦੀ ਵਾਰੀ ਹੈ। ਗੁਰਬਾਣੀ ਦੇ ਵਿੱਚੋਂ ਦੂਸਰੇ ਨੰਬਰ ਤੇ ਸਵਾਲ ਪੁੱਛਾਂਗੇ ਬੱਚਿਆਂ ਨੂੰ। ਬੂਝੈ ਨਹੀਂ ਕਾਲ ਪਹੁੰਚਿਓ ਆਣ। ਪਹਿਲੀ ਪੰਕਤੀ ਨਹੀਂ ਬੱਚਾ ਦੱਸ ਸਕਿਆ, 5 ਨੰਬਰ ਲਾ ਦਿਓ ਜੀ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਣ, ਤਿਨ ਮੈਂ ਕਛ ਸੰਗੀ ਨਹੀਂ, ਨਾਨਕ ਸੋਈ ਜਾਣ। ਟੀਮ ਨੰਬਰ 3 ਲਈ, ਸਭ ਸੁਖ।
ਦਾਤਾ ਨਾਮ ਹੈ, ਦੂਸਰ ਨਾਹਿਨ ਕੋਏ। ਕਹੁ ਨਾਨਕ ਸੁਨ ਰੇ ਮਨਾ, ਤੇ ਸਿਮਰਤ ਗਤ ਹੋਏ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ। ਟੀਮ ਨੰਬਰ 5। ਮਨ ਰੇ ਵਿੱਚ ਔਖਿਓ, ਫੱਫੇ ਨਾਲ ਬੋਲਣਾ, ਭੱਬਾ ਨਹੀਂ, ਔਖਿਓ ਮੀਆਂ ਫਰਸ਼ ਕੀ ਰਿਆਈ। ਤੇ ਇਹ ਗੁਰੂ ਸਾਹਿਬ ਨੂੰ ਘਰ ਲੈ ਕੇ ਲਈ ਬਾਹਰ ਪਾਇਆ ਤੇ ਘੋੜੇ ਦੀ ਲਗਾਮ ਫੜ ਕੇ ਆਪ ਗੁਰੂ ਸਾਹਿਬ ਨੂੰ ਘਰ ਲੈ ਕੇ ਗਿਆ। ਇਹਨੇ ਗੁਰੂ ਸਾਹਿਬ ਨੂੰ ਘੋੜਾ ਵੀ ਭੇਟ ਕੀਤਾ ਸੀ। ਜਿਸ ਘੋੜੇ ਔਰ ਕਿਤੇ ਸਾਡੇ ਕਿਤਾਬਾਂ 'ਚ ਲਿਖਿਆ ਏ, ਜਦੋਂ ਗੁਰੂ ਇਹ ਚੌਥੇ ਸਵਾਲ ਦੇ ਵਿੱਚ ਪਹਿਲਾਂ ਆਪਾਂ ਸ਼ਲੋਕਾਂ ਦੇ ਵਿੱਚੋਂ ਇੱਕ ਪੰਕਤੀ ਪਹਿਲਾਂ ਪੜ੍ਹੀ, ਬਾਅਦ ਵਿੱਚ ਫਿਰ ਆਪਾਂ ਰਹਾਉ ਵਾਲੇ ਬੰਦ ਤੱਕ ਸੀ, ਕਿਉਂਕਿ ਹੁਣ ਇਹ ਬੱਚਿਆਂ ਨੂੰ ਸਿਲੇਬਸ ਪਹਿਲਾਂ ਦਿੱਤਾ ਹੈ, ਤਕਰੀਬਨ ਤਕਰੀਬਨ 6 ਮਹੀਨੇ ਪਹਿਲਾਂ। ਤੇ ਹੁਣ ਜਿਹੜੇ 10 ਸ਼ਬਦ ਦਿੱਤੇ ਸੀ, ਉਹਨਾਂ ਚੋਂ ਇੱਕ ਇੱਕ ਸ਼ਬਦ ਜਿਹੜਾ ਹੈ ਉਹ ਪੂਰਾ ਸੁਣਾ ਕੇ ਦੱਸਿਆ ਕਰੋ। ਇੱਕ ਇੱਕ ਸ਼ਬਦ ਪੂਰਾ। ਆਸ ਹੈ ਕਿ ਬੱਚਿਆਂ ਨੇ ਤਿਆਰੀ ਕੀਤੀ ਹੋਵੇਗੀ। ਰਹਾਉ ਵਾਲੇ ਬੰਦ ਤੱਕ ਸਟੇਜ ਤੋਂ ਪੜ੍ਹਿਆ ਜਾਏਗਾ। ਅਗਲੇ ਬੰਦ ਜਿਹੜੇ ਆ, ਉਹ ਬੱਚੇ ਸੁਣਾਉਣਗੇ। ਪਹਿਲੀ ਨੰਬਰ ਟੀਮ ਦੇ ਲਈ, ਮਾਈ ਮਨ ਮੇਰੋ ਬਸ ਨਾਹੀ, ਨਿਸ ਬਾਸਰ ਬਿਖਿਅਨ ਕੋ ਧਾਵਤ, ਕਿਹ ਬਿਧ ਰੋਕੋ ਤਾਹਿ ਰਹਾਉ।
ਵੇਦ ਪੁਰਾਨ ਸਿਮਰਤ ਕੇ ਮਤ ਸੁਨ, ਨਿਮਖ ਨ ਹੀਏ ਪਸਾਵੈ। ਪਰ ਧਨ ਪਰ ਦਾਰਾ ਸਿਉ ਰਚਿਓ, ਬਿਰਥਾ ਰੈਣ ਫਿਰਾਵੈ। ਮਦ ਮਾਇਆ ਕੇ ਭਇਓ ਬਾਵਰੋ, ਮਦ ਮਾਇਆ ਕੈ ਭਇਓ ਬਾਵਰੋ, ਸੂਝਤ ਨਹਿ ਕਛ ਜਾਨਾ। ਘਟ ਹੀ ਭੀਤਰ ਬਸਤ ਨਿਰੰਜਨ, ਤਾ ਕੋ ਮਰਮ ਨ ਜਾਣਾ। ਜਬ ਹੀ ਸ਼ਰਨ ਸਾਧ ਕੀ ਆਇਓ, ਦੁਰਮਤ ਸਗਲ ਬਿਨਾਸੀ। ਤਬ ਨਾਨਕ ਚੇਤਿਓ ਚਿੰਤਾਮਨ, ਕਾਟੀ ਜਮ ਕੀ ਫਾਸੀ।
ਬੋਲੇ ਸੋ ਨਿਹਾਲ।
ਬਾਬਾ ਅਵਤਾਰ ਸਿੰਘ ਹੋਰਾਂ ਕੋਲ ਪੰਜ ਪਿਆਰੇ, ਪੰਜ ਨਿਸ਼ਾਨਚੀ, ਮਹਾਂਪੁਰਸ਼ਾਂ ਨੂੰ, ਸਾਰੀ ਸੰਗਤ ਨੂੰ ਲੰਗਰ ਉੱਥੇ ਮੈਨੂੰ ਖੁਸ਼ੀਆਂ ਦੇ।
ਟੀਮ ਨੰਬਰ 2। ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨ ਬਾਰ ਰਹਾਉ।
ਜਾਣੋ ਇਹੋ ਗੁਰ ਕੀ ਆਤਮ ਬਤਾਈ, ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਭਰਮ ਕੀ ਕਾਈ।
ਠੀਕ ਆ ਜੀ। ਟੀਮ ਨੰਬਰ 4 ਲਈ, ਸਾਧੋ ਇਹ ਜਗ ਭਰਮ ਭੁਲਾਨਾ, ਰਾਮ ਨਾਮ ਕਾ।
ਕੀਨੂ ਗੁਰਮੁਖ ਹੋਏ ਪਛਾਨਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਟੀਮ ਨੰਬਰ 5 ਲਈ, ਤੇ ਜੋਗੀ ਕੋ ਜੁਗਤ।
ਪਰ ਨਿੰਦਾ ਉਸਤਤ ਨਹਿ ਜਾ ਕੈ, ਜਾ ਕੈ ਕੰਚਨ ਲੋਹ ਸਮਾਨੋ। ਹਰਖ ਸੋਗ ਤੈ ਰਹੈ ਅਤੀਤਾ, ਜੋਗੀ ਤਾਹੇ ਪਖਾਨੋ। ਚੰਚਲ ਮਨ ਦਹਿ ਦਿਸ ਕੋ ਧਾਵਤ, ਅਚਰਜ ਜਾਹੇ ਠਹਿਰਾਨੋ। ਕਹੋ ਨਾਨਕ ਜਹ ਬਿਧ ਕੋ ਜੋ ਨਰ, ਮੁਕਤ ਤਾਹੇ ਤੁਮ ਮਾਨੋ।
ਫਿਰ ਪੜ੍ਹ ਲਓ ਬੇਟਾ ਅਖੀਰਲੀ ਪੰਕਤੀ।
ਚੰਚਲ ਮਨ
ਕੀ ਰੱਖਿਆ, ਕਿਉਂਕਿ ਸੰਗਤ ਬਾਹਰਲੀ ਵੀ ਆ ਰਹੀ ਆ ਤੇ ਕੋਸ਼ਿਸ਼ ਕਰਾਂਗਾ ਜੇ ਬਾਹਰਲੀ ਸੰਗਤ ਕੋਈ ਜਵਾਬ ਦਵੇ ਉਹ ਜ਼ਿਆਦਾ।